ਕਿਸਾਨ ਫਸਲੀ ਚੱਕਰ ਦੇ ਵਿੱਚ ਫਸ ਕੇ ਆਪਣਾ ਫਾਇਦਾ ਘੱਟ ਤੇ ਨੁਕਸਾਨ ਵੱਧ ਕਰਵਾ ਰਹੇ ਨੇ। ਲਸਣ ਦੇ ਨਾਲ ਜਿਹੜੀ ਹੈ ਮੈਡੀਸਨ ਵੀ ਤਿਆਰ ਕੀਤੀ ਜਾਂਦੀ ਹੈ, ਜਿਹੜੀ ਹਜ਼ਾਰਾਂ ਰੁਪਏ ਮਾਰਕੀਟ ਦੇ ਵਿੱਚ ਵਿਕਦੀ ਹੈ। ਜੇ ਤੁਸੀਂ ਆਨਲਾਈਨ ਚੈੱਕ ਕਰੋਗੇ ਤੇ ਇਹਦਾ ਰੇਟ ਜਿਹੜਾ ਵਾ ਤੁਹਾਨੂੰ ਹਜ਼ਾਰਾਂ ਦੇ ਵਿੱਚ ਮਿਲੇਗਾ।
ਹਾਰਟ ਵਾਸਤੇ ਤੇ ਜੋੜਾਂ ਦਰਦਾਂ ਵਾਸਤੇ, ਕੋਲੈਸਟਰੋਲ ਵਾਸਤੇ ਬਹੁਤ ਵਧੀਆ ਹੁੰਦਾ। ਤੇ ਇਹ ਤੁਸੀਂ ਆਨਲਾਈਨ ਚੈੱਕ ਕਰੋ, ਕਾਫੀ ਮਹਿੰਗਾ ਵਿਕਦਾ। ਇਹ 2000 ਤੋਂ ਉੱਤੇ ਚੱਲ ਜਾਂਦਾ ਕਈ ਵਾਰੀ। ਇਹ ਹੁੰਦਾ ਵੀ ਮੋਟਾ ਹੈ ਤੇ ਇਹਨੂੰ ਬਿਮਾਰੀ ਵਗੈਰਾ ਵੀ ਘੱਟ ਲੱਗਦੀ ਹੈ। ਇੱਕ ਲੇਟ ਵੈਰਾਈਟੀ ਹੈ, ਇਹ ਨਵੰਬਰ ਦੇ ਅਖੀਰ ਤੱਕ ਵੀ ਆਪਾਂ ਲਾ ਸਕਦੇ ਹਾਂ।
ਇਹਦੀ ਉਹਦੇ ਕੋਈ ਛਿੱਲਣ ਦੀ ਨਹੀਂ ਲੋੜ, ਜਿਹੜਾ ਛਿੱਲਣਾ ਬੜਾ ਔਖਾ ਪੈਂਦਾ।
ਹਾਂ, ਤੇ ਉਹ ਜਿਹੜਾ ਬਰੀਕ ਛਿੱਲਣਾ ਔਖਾ, ਇਹ ਦੇਖੋ ਦੋ ਪਾ ਦਈਏ ਤੇ ਸਬਜ਼ੀ ਵਾਸਤੇ ਤਿਆਰ ਹੈ।
ਬਹੁਤ ਜ਼ਿਆਦਾ 300-400 ਤੱਕ ਵੀ ਚਲਾ ਗਿਆ ਸੀਗਾ।
ਲੋਕੀ ਕਹਿੰਦੇ ਆ ਕਿ ਲੋਕਾਂ ਕੋਲ ਸੁੱਟਣਾ ਪੈਣਾ। ਹੁਣ ਪਿਛਲੀ ਆਪਾਂ ਵੀਡੀਓ ਕੀਤੀ ਸੀ ਤੇ ਲੋਕਾਂ ਕਮੈਂਟ ਕੀਤਾ ਕਿ ਤੁਹਾਨੂੰ ਆ ਕੇ ਸੁੱਟਣਾ ਪੈਣਾ, ਲੋਕਾਂ ਨੂੰ ਕਿਉਂ ਮੂਰਖ ਬਣਾਉਂਦੇ ਹੋ, ਗਲਤ ਰਾਏ ਨਾ ਪਾਓ, ਲੋਕੀ ਅੱਗੇ ਮਰੇ ਨੇ। ਐ ਕਿ ਜੀ ਵੇਖ ਲਓ, ਅਜੇ ਖਤਮ ਨਹੀਂ ਹੋਇਆ ਕੰਮ ਤੇ 130 40 ਰੇਟ ਚੱਲ ਗਈ। ਉਹ ਸੱਜਣ ਮਿੱਤਰ ਹੀ ਲੈ ਗਏ ਜਿਹੜੇ ਸਿਆਣੇ ਸੀਗੇ, ਜਿਹਨਾਂ ਨੂੰ ਪਤਾ ਕਿ ਗਾਂਹ ਜਾ ਕੇ ਸੀਡ ਜਿਹੜਾ ਨਹੀਂ ਮਿਲਣਾ, ਉਹ ਜ਼ੋਰ ਪਾ ਕੇ ਸਾਡੇ ਕੋਲ ਲੈ ਗਏ। ਸਾਡੇ ਕੋਲ ਮਸਾਂ ਆਪਣੇ ਜੋਗੇ ਬਚਿਆ ਜਿਹੜਾ ਸੀਡ ਹੀ ਰੱਖਿਆ।
ਪੈਸੇ ਪਹਿਲਾਂ ਫੜੇ ਹੁੰਦੇ ਆ ਵੀ ਫਸਲ ਤਾਂ ਸਾਡੀ ਉੱਗਣ ਤੋਂ ਪਹਿਲਾਂ ਵਿਕੀ ਹੁੰਦੀ ਹੈ।
ਚਲੋ ਜਿੰਨੇ ਕੁ ਪੈਸੇ ਫੜੇ ਓਨੇ ਕੁ ਦੂਜੀ ਬੀਜ ਲਿਆ ਕਰੋ, ਬਾਕੀ ਮਾੜੀ ਮੋਟੀ ਵੀ ਮਿਹਨਤ ਕਰੋ, ਦੂਜੇ ਪਾਸੇ ਨੂੰ ਜਾਓ। ਜੇ ਇੱਕ ਅੱਧੀ ਫਸਲ ਵੀ ਤੁਹਾਡੀ ਚੰਗੀ ਹੋ ਗਈ ਤੇ ਜਿਹੜੇ ਫੜੇ ਉਤਰ ਜਾਣਗੇ ਸਾਰੇ।
ਜ਼ਿਆਦਾਤਰ ਕਿਸਾਨ ਫਸਲੀ ਚੱਕਰ ਦੇ ਵਿੱਚ ਫਸ ਕੇ ਆਪਣਾ ਫਾਇਦਾ ਘੱਟ ਤੇ ਨੁਕਸਾਨ ਵੱਧ ਕਰਵਾ ਰਹੇ ਨੇ, ਪਰ ਕੁਝ ਕੁ ਕਿਸਾਨ ਹੈਗੇ ਨੇ ਜਿਹੜੇ ਲੀਹ ਤੋਂ ਹਟ ਕੇ ਕੰਮ ਕਰਦੇ ਨੇ। ਜਿਵੇਂ ਮੇਰੇ ਹੱਥ ਦੇ ਵਿੱਚ ਲਸਣ ਆ, ਇਹ ਕੋਈ ਆਮ ਲਸਣ ਨਹੀਂਗਾ। ਇਸ ਨੂੰ ਕਸ਼ਮੀਰੀ ਲਸਣ ਵੀ ਕਹਿ ਦਿੰਦੇ ਆ, ਚਾਈਨੀਜ਼ ਲਸਣ ਵੀ ਕਹਿ ਦਿੰਦੇ ਆ, ਤੇ ਇਹ ਇਸ ਵੇਲੇ ਪੰਜਾਬ ਦੀ ਧਰਤੀ ਦੇ ਉੱਪਰ ਹੋ ਰਿਹਾ। ਇਹਦੇ ਲਸਣ ਦੇ ਨਾਲ ਜਿਹੜੀ ਹੈ ਮੈਡੀਸਨ ਵੀ ਤਿਆਰ ਕੀਤੀ ਜਾਂਦੀ ਹੈ, ਜਿਹੜੀ ਹਜ਼ਾਰਾਂ ਰੁਪਏ ਮਾਰਕੀਟ ਦੇ ਵਿੱਚ ਵਿਕਦੀ ਹੈ। ਜੇ ਤੁਸੀਂ ਆਨਲਾਈਨ ਚੈੱਕ ਕਰੋਗੇ ਤੇ ਇਹਦਾ ਰੇਟ ਜਿਹੜਾ ਵਾ ਤੁਹਾਨੂੰ ਹਜ਼ਾਰਾਂ ਦੇ ਵਿੱਚ ਮਿਲੇਗਾ। ਤੇ ਇੱਥੇ ਹੁਸ਼ਿਆਰਪੁਰ ਦੇ ਏਰੀਏ ਦੇ ਵਿੱਚ ਇਸ ਲਸਣ ਦੀ ਖੇਤੀ ਨੂੰ ਕੀਤਾ ਜਾ ਰਿਹਾ। ਸੁਖਦੀਪ ਸਿੰਘ ਬਾਜਵਾ ਦੇ ਫਾਰਮ ਦੇ ਉੱਤੇ ਆ ਅਸੀਂ, ਤੇ ਇਹ ਲਸਣ ਜਿਹੜਾ ਵਾ ਕੋਈ ਆਮ ਲਸਣ ਨਹੀਂਗਾ ਜਿਹਦੀ ਇਸ ਵੇਲੇ ਤੜਾਈ ਚੱਲ ਰਹੀ ਹੈ। ਤੇ ਤੁਹਾਨੂੰ ਦਿਖਾਉਂਦੇ ਆ ਕਿ ਇਹਦੇ ਵਿੱਚੋਂ ਕਿਹੜੀ ਦਵਾਈ ਜਿਹੜੀ ਹੈ ਉਹ ਹਜ਼ਾਰਾਂ ਰੁਪਏ ਕਿਲੋ ਦੇ ਹਿਸਾਬ ਨਾਲ ਵਿਕਦੀ ਹੈ। ਤੇ ਲਸਣ ਦਾ ਲਸਣ ਹੈ ਤੇ ਮੈਡੀਸਨ ਵੀ ਇਹਦੇ ਨਾਲ ਤਿਆਰ ਕੀਤੀ ਜਾਂਦੀ ਹੈ। ਸੁਖਦੀਪ ਸਿੰਘ ਬਾਜਵਾ ਮੇਰੇ ਨਾਲ ਨੇ, ਗੱਲਬਾਤ ਕਰਦੇ ਆ। ਬਾਜਵਾ ਸਾਹਿਬ, ਦੇਖਣ ਨੂੰ ਤਾਂ ਇਹ ਆਮ ਲਸਣ ਹੀ ਲੱਗਦਾ, ਪਰ ਇਹਨੂੰ ਕਸ਼ਮੀਰੀ ਲਸਣ ਜਿਹੜਾ ਕਹਿ ਦਿੰਦੇ ਆ ਵੀ ਬਹੁਤ ਮਹਿੰਗਾ ਵਿਕਦਾ ਬਾਜ਼ਾਰ ਦੇ ਵਿੱਚ, ਇਹ ਉਹ ਲਸਣ ਹੈ। ਤੇ ਇਹਦੇ ਤੋਂ ਦਵਾਈਆਂ ਕਿਹੜੀਆਂ-ਕਿਹੜੀਆਂ ਤਿਆਰ ਕੀਤੀਆਂ ਜਾਂਦੀਆਂ ਨੇ?
ਆਹ ਵੇਖੋ ਜੀ, ਇਹ ਲਸਣ ਦੇ ਥੱਲੇ ਨਾ ਜੀ ਜੜ ਦੇ ਨਾਲ ਆਹ ਗੰਢੀਆਂ ਜਿਹੀਆਂ ਬਣਦੀਆਂ ਨੇ।
ਅੱਛਾ ਜੀ।
ਇਹਨੂੰ ਕਹਿੰਦੇ ਕਸ਼ਮੀਰੀ ਲਸਣ। ਇਹ ਕਹਿੰਦੇ ਆ ਹਾਰਟ ਵਾਸਤੇ ਤੇ ਜੋੜਾਂ ਦਰਦਾਂ ਵਾਸਤੇ, ਕੋਲੈਸਟਰੋਲ ਵਾਸਤੇ ਬਹੁਤ ਵਧੀਆ ਹੁੰਦਾ।
ਠੀਕ ਹੈ।
ਤੇ ਇਹ ਤੁਸੀਂ ਆਨਲਾਈਨ ਚੈੱਕ ਕਰੋ, ਕਾਫੀ ਮਹਿੰਗਾ ਵਿਕਦਾ। ਇਹ 2000 ਤੋਂ ਉੱਤੇ ਚੱਲ ਜਾਂਦਾ ਕਈ ਵਾਰੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਇਹ ਲਸਣ ਦੇ ਵਿੱਚ ਹੀ ਇਹ ਗੰਢੀਆਂ ਲੱਗੀਆਂ ਨੇ ਜੀ?
ਹਾਂਜੀ, ਤੁਹਾਨੂੰ ਵਿਖਾਉਣਾ ਜੀ ਮੈਂ।
ਇਹ ਲਸਣ ਨੂੰ ਫਿਰ ਲਾਉਣ ਲਈ ਕੋਈ ਸਪੈਸ਼ਲ ਟਰੀਟਮੈਂਟ ਵੀ ਦੇਣਾ ਪੈਂਦਾ ਕਿ ਜਾਂ ਆਮ?
ਨਹੀਂ, ਆਮ ਬੜੀ ਢੀਠ ਵੈਰਾਈਟੀ ਹੈ ਜੀ ਇਹ, ਲੇਟ ਵੈਰਾਈਟੀ, ਸੋ ਲੇਟ ਲੱਗਦਾ।
ਅੱਛਾ।
ਆਹ ਵੇਖੋ ਲਸਣ ਆ ਜੀ, ਇਹਦੇ ਨਾਲ ਤਿੰਨ ਚਾਰ ਇਹੋ ਜਿਹਾ ਲੱਗੇ ਦੇ ਨਾਲ।
ਅੱਛਾ, ਇਹ ਲੱਗੇ ਨੇ ਤੇ ਇਹਦੇ ਤੋਂ ਮੈਡੀਸਨ ਤਿਆਰ ਕੀਤੀ ਜਾਂਦੀ?
ਹਾਂ ਹਾਂਜੀ, ਐਜ਼ it is medicine ਹੀ ਹੈ ਜੀ ਖੁਦ ਦੀ।
ਅੱਛਾ, ਇਹਨੂੰ ਆਪਾਂ ਸਿੱਧਾ ਵੀ ਖਾ ਸਕਦੇ?
ਹਾਂ, ਇਹ ਤਾਂ ਦੋ ਪਰਤਾਂ ਹੁੰਦੀਆਂ, ਉਹ ਲਾਹ ਕੇ ਆਪਾਂ ਖਾ ਸਕਦੇ ਹਾਂ।
ਹੂੰ
ਇਹ ਬਲੱਡ ਥਿਨਰ ਵੀ ਚੰਗਾ, BP ਵਗੈਰਾ ਵੀ ਕਹਿੰਦੇ ਕੰਟਰੋਲ ਕਰਦਾ।
ਹੂੰ ਅੱਛਾ ਜੀ। ਇਹਨੂੰ ਕਸ਼ਮੀਰੀ ਲਸਣ ਕਹਿੰਦੇ ਆ। ਬਹੁਤੇ ਲੋਕਾਂ ਦੇ ਦਿਮਾਗ 'ਚ ਤਾਂ ਇਹ ਆਉਣਾ ਵੀ ਪੰਜਾਬ ਨਹੀਂ, ਇਹ ਮਤਲਬ ਕਿ ਕਸ਼ਮੀਰ 'ਚ ਹੁੰਦਾ ਹੋਣਾ। ਇਹ ਫਿਰ ਇੱਥੇ ਲਾਉਣ ਦੀ ਤਕਨੀਕ?
ਇਹ ਹੈਗਾ ਜੀ ਫਾਰਮੀ ਲਸਣ ਹੈ ਵੈਸੇ, ਜਿਹੜਾ ਮੋਟੀ ਗੰਢੀ ਵਾਲਾ ਹੁੰਦਾ ਜਿਹੜਾ, ਉਹ ਲਸਣ ਹੈ, ਉਹਦੇ ਥੱਲੇ ਲੱਗਦਾ ਜੀ।
ਅੱਛਾ ਜੀ। ਤੇ ਫਿਰ ਇਹ ਲਸਣ ਜਿਹੜਾ ਦੂਜਾ ਵੇ, ਇਹ ਆਮ ਲਸਣ ਵਾਂਗੂ ਲਸਣ ਨੂੰ?
ਹਾਂਜੀ, ਇਹਦੀ ਜਿਹੜਾ ਝਾੜ ਵੀ ਇਹਦਾ ਜ਼ਿਆਦਾ, ਇਹ ਹੁੰਦਾ ਵੀ ਮੋਟਾ ਹੈ ਅਤੇ ਇਹਨੂੰ ਬਿਮਾਰੀ ਵਗੈਰਾ ਵੀ ਘੱਟ ਲੱਗਦੀ ਹੈ।
ਹੂੰ ਹੂੰ ਅੱਛਾ ਜੀ।
ਇੱਕ ਲੇਟ ਵੈਰਾਈਟੀ ਹੈ, ਇਹ ਨਵੰਬਰ ਦੇ ਅਖੀਰ ਤੱਕ ਵੀ ਆਪਾਂ ਲਾ ਸਕਦੇ ਹਾਂ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਇਹਦਾ ਬੀਜ ਕੋਈ ਸਪੈਸ਼ਲ ਹੁੰਦਾ ਫਿਰ ਇਹਦਾ?
ਨਹੀਂ, ਜਿਵੇਂ ਲਸਣ ਦੂਜਾ ਲੱਗਦਾ ਉਸੇ ਵਿਧੀ ਨਾਲ ਲੱਗਦਾ, ਜਿਹਦੀ ਗੰਢੀਆਂ ਆਪਾਂ ਵੱਖਰੀਆਂ ਕਰਕੇ ਉਹ ਲਾ ਦਈਆਂ। ਹਾਂਜੀ।
ਤੇ ਇਹਦੀ ਮਾਰਕੀਟਿੰਗ ਫਿਰ ਆਨਲਾਈਨ ਹੁੰਦੀ ਹੈ ਕਿ ਜਾਂ ਫਿਰ ਕਿੱਦਾਂ ਕਰਦੇ ਹੋ ਤੁਸੀਂ?
ਵੇਖੋ ਜੀ, ਆਹ ਜਿਹੜਾ ਛੋਟਾ ਹੈ ਅਤੇ ਐਤਕੀ ਪਹਿਲੀ ਵਾਰੀ ਜ਼ਿਆਦਾ ਸਾਡੇ ਹੋਇਆ। ਪਹਿਲਾਂ ਤਾਂ ਅਸੀਂ ਘਰ ਹੀ ਵਰਤ ਲੈਂਦੇ ਰਹੇ ਹਾਂ।
ਅੱਛਾ।
ਹਾਂ, ਅਤੇ ਲੋਕਲ ਪੰਸਾਰੀ ਦੁਕਾਨਾਂ 'ਤੇ ਵਿਕ ਜਾਂਦਾ।
ਹੂੰ
ਬਾਕੀ ਕਈ ਜਿਹੜੇ ਵੱਡੇ ਸਕੇਲ 'ਤੇ ਕਰਦੇ ਆ, ਉਹ ਬਕਾਇਦਾ ਆਪਣੀ ਬ੍ਰਾਂਡਿੰਗ ਕਰਕੇ ਅਤੇ ਔਨਲਾਈਨ ਵੇਚਦੇ ਆ।
ਹੂੰ
ਹਾਂ।
ਤੇ ਉਹੀ ਗੱਲ ਹੋ ਗਈ ਨਾ, ਜਿਵੇਂ ਕਿਸਾਨ ਕੋਲੋਂ ਕੋਈ ਕੰਪਨੀ ਵਾਲੇ ਨੇ ਚੱਕ ਲਿਆ, 2000 ਦਾ ਚੁੱਕ ਲਿਆ, ਅਗਲੇ ਨੇ 5000 ਦਾ ਵੇਚਣਾ ਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਕਿਸਾਨ ਕੋਲ ਤਾਂ 500-500, 600-600 ਦਾ ਵੀ ਲੈ ਜਾਂਦੇ ਆ ਜੀ, ਜਿਹਨਾਂ ਨੂੰ ਨਹੀਂ ਪਤਾ, ਅਤੇ ਮੁੜ ਕੇ ਮਹਿੰਗਾ ਵੇਚਦੇ ਆ ਜੀ।
ਇਹ ਲਸਣ ਵੈਸੇ ਚਲੋ ਅਸੀਂ ਵੀ ਸਟੋਰੀਆਂ ਕਰਦੇ ਰਹੀਦਾ, ਪਰ ਇਹ ਲਸਣ ਅਸੀਂ ਬਹੁਤ ਘੱਟ ਦੇਖਿਆ। ਮੈਂ ਤਾਂ ਬਲਕਿ ਤੁਹਾਡੇ ਕੋਲ ਪਹਿਲੀ ਵਾਰੀ ਦੇਖਿਆ। ਘੱਟ ਲਾਉਂਦੇ ਨੇ ਕਿਸਾਨ?
ਨਹੀਂ ਜੀ, ਲੱਗਦਾ ਪਰ ਇੱਕ ਬਹੁਤੀ ਨੌਲੇਜ ਨਹੀਂ ਲੋਕਾਂ ਨੂੰ ਹੈਗੀ।
ਹੂੰ ਹੂੰ ਹੂੰ
ਜਿਨ੍ਹਾਂ ਨੂੰ ਤਾਂ ਪਤਾ ਉਹਨਾਂ ਨੂੰ ਤਾਂ ਉਹ ਤਾਂ ਨੂੰ ਇਹਨੂੰ ਵੈਲਿਊ ਪੂਰੀ ਪਤਾ ਅਤੇ ਉਹ ਤਾਂ ਆਪਣੀ ਮਾਰਕੀਟਿੰਗ ਕਰ ਲੈਂਦੇ ਆ।
ਹੂੰ
ਜਿਹਨਾਂ ਨੂੰ ਨਹੀਂ ਪਤਾ ਫਿਰ ਉਹ ਨਹੀਂ ਲਾਉਂਦੇ।
ਤੇ ਇਹ ਫਿਰ ਤੁਸੀਂ ਕਿੰਨੀ ਕੁ ਜਗ੍ਹਾ 'ਚ ਲਾਇਆ ਸੀਗਾ ਇਹ ਵਾਲਾ ਲਸਣ, ਕਸ਼ਮੀਰੀ ਲਸਣ ਜਿਹਨੂੰ ਕਹਿੰਦੇ ਆ?
ਇਹ ਸਾਡੇ ਕੋਲ ਹੈਗਾ ਜੀ, ਆਹੀ ਆਪਣੇ ਘਰ ਦਾ ਹੌਲੀ ਹੌਲੀ ਬੀਜ ਬਣਾਇਆ ਕਿ ਕੋਈ 3 ਕਨਾਲ ਸੀਗਾ ਸਾਡੇ ਕੋਲ।
ਅੱਛਾ ਜੀ।
ਹਾਂਜੀ ਹਾਂਜੀ।
ਮਤਲਬ ਤੁਸੀਂ ਬੀਜ ਤਿਆਰ ਕੀਤਾ ਪਹਿਲਾਂ?
ਬੀਜ ਤਿਆਰ ਕੀਤਾ ਜੀ ਆਪਣਾ, ਅਗਲੀ ਵਾਰੀ ਵਧਾਵਾਂਗੇ।
ਅਗਲੀ ਵਾਰੀ ਬਣਾਓ।
ਹਾਂਜੀ।
ਤੇ ਇਹਦੇ ਲਈ ਫਿਰ ਮੌਸਮ, ਪਾਣੀ ਜਾਂ ਕੁਛ ਇਹਦੇ ਲਈ ਵੀ ਕੋਈ ਜਾਂ ਢੱਕਣ?
ਇਹ ਜੀ ਥੋੜ੍ਹੀ ਲੇਟ ਵੈਰਾਈਟੀ ਹੈ, ਇਹ ਥੋੜ੍ਹਾ ਠੰਡ 'ਚ ਹੁੰਦਾ ਅਤੇ ਇਹ ਨਵੰਬਰ ਦੇ ਵਿੱਚ ਹੀ ਲੱਗਣਾ।
ਹੂੰ ਹੂੰ ਅੱਛਾ।
ਜੇ ਪਹਿਲਾਂ ਵੀ ਆਪਾਂ ਲਾ ਦਿਆਂਗੇ, ਇਹਨੇ ਉਂਗਰਨਾ ਹੀ ਜਾ ਕੇ ਨਵੰਬਰ 'ਚ, ਮਹੀਨੇ ਬਾਅਦ ਮਹੀਨਾ ਮਹੀਨਾ ਲੈ ਜਾਂਦਾ।
ਅੱਛਾ।
ਠੰਡ ਪਏਗੀ ਤਾਂ ਫਿਰ ਉਂਗਰਨਾ ਸ਼ੁਰੂ ਹੁੰਦਾ ਜੀ।
ਤੇ 6 ਮਹੀਨੇ ਮੰਨ ਕੇ ਚੱਲੀ, ਜਿਵੇਂ ਨਵੰਬਰ ਦਾ ਲੱਗਿਆ, ਹੁਣ ਜਿਵੇਂ ਤੁਸੀਂ ਪੁੱਟ ਰਹੇ ਹੋ, ਹੁਣ ਤਿਆਰ ਹੋ ਗਿਆ।
ਹਾਂਜੀ ਹਾਂਜੀ, ਹੁਣ ਹੋ ਗਿਆ।
ਹਾਂ।
ਇਹ ਹੈ ਨਾ ਜੀ ਕਿ ਤੁਸੀਂ ਆਪਾਂ ਦੂਜਾ ਲਸਣ ਲਾਉਣਾ ਸ਼ੁਰੂ ਕਰੀਏ, ਉਹ ਆਪਾਂ ਸਤੰਬਰ 'ਚ ਲਾ ਦਿੰਦੇ ਹਾਂ।
ਜੀ।
ਸਤੰਬਰ, ਅਕਤੂਬਰ, ਨਵੰਬਰ ਲਸਣ ਦੀ ਬਿਜਾਈ ਵਾਸਤੇ ਸਾਨੂੰ 3 ਮਹੀਨੇ ਮਿਲ ਜਾਂਦੇ ਆ।
ਹੂੰ
ਉਹਦੇ ਵੱਖਰੀਆਂ ਵੱਖਰੀਆਂ ਵੈਰਾਈਟੀਆਂ ਬੀਜੋ ਅਤੇ 3 ਮਹੀਨੇ ਤੁਸੀਂ ਬਿਜਾਈ ਕਰ ਸਕਦੇ ਹੋ।
ਹੂੰ
ਉਹ ਇੱਕਦਮ ਇਕੱਠਾ ਰਸ਼ ਪਾਉਣ ਦੀ ਲੋੜ ਨਹੀਂ ਅਤੇ ਹੌਲੀ ਹੌਲੀ ਤੁਸੀਂ ਤਿੰਨ ਚਾਰ ਵੈਰਾਈਟੀਆਂ ਬੀਜ ਲਓ ਅਤੇ 3 ਮਹੀਨੇ ਤੁਸੀਂ ਬਿਜਾਈ ਆਰਾਮ ਨਾਲ ਕਰੀ ਜਾਓ।
ਹੂੰ ਹੂੰ ਸਬਰ ਰੱਖਿਓ ਥੋੜਾ ਜਿਹਾ।
ਹਾਂਜੀ, ਸਬਰ ਉਸਾਂ ਹੀ ਉਸਾਂ 'ਚ ਤੁਹਾਡਾ ਜਦੋਂ ਆਪਾਂ ਹਾਰਵੈਸਟ ਕਰਨਾ, ਉਹ ਦੂਜਾ ਜਿਹੜਾ ਅੱਜ ਤੋਂ ਕੋਈ ਮਹੀਨਾ ਪਹਿਲਾਂ ਕਰ ਲਿਆ ਸੀਗਾ, ਉਹ ਹੌਲੀ ਹੌਲੀ ਕਰਦੇ ਹੁਣ ਇਹਦੀ ਵਾਰੀ ਆ ਗਈ ਹੈ ਜੀ।
ਹਾਂ।
ਹਾਂ।
ਤੇ ਇੱਕ ਗੱਲ ਇਹ ਵੀ ਹੈ ਕਿ ਜਿਵੇਂ ਇਹ ਵਾਲਾ ਜਿਵੇਂ ਕਸ਼ਮੀਰੀ ਲਸਣ, ਇਹਦਾ ਤੇ ਜਿਹੜਾ ਆਮ ਲਸਣ ਹੈ ਦੇਸੀ, ਉਹਦਾ ਰੇਟ 'ਚ ਵੀ ਕੋਈ ਫਰਕ ਹੈ?
ਰੇਟ 'ਚ ਵੀ ਕੋਈ 10-15 ਰੁਪਏ ਤਾਂ ਠਾਂ ਹੁੰਦਾ ਜੀ, ਜ਼ਿਆਦਾ ਫਰਕ ਨਹੀਂ।
ਜ਼ਿਆਦਾ ਨਹੀਂ, ਪਰ ਮੈਨੂੰ ਲੱਗਦਾ ਇਹਦਾ ਮੁੱਲ ਫਿਰ ਇਹੀ ਹੈ ਜਿਹੜਾ ਇਹਦੇ ਵਿੱਚੋਂ ਇਹ ਦਵਾਈ ਨਿਕਲਦੀ।
ਹਾਂਜੀ। ਨਹੀਂ, ਇਹਦਾ ਵੀ ਉਹ ਲਸਣ ਦਾ ਹੀ ਮੁੱਲ ਹੈ ਜੀ। ਉਹ ਸਿੰਗਲ ਵੱਡਾ ਹੁੰਦਾ, ਗੰਢੀ ਹੁੰਦੀ ਹੈ।
ਅੱਛਾ।
ਉਹ 'ਤੇ ਛਿੱਲਣ ਛੁੱਲਣ ਕੇ ਨਹੀਂ ਬਹੁਤਾ ਲੱਗਦਾ, ਉਹ ਅਚਾਰਾਂ ਵਿੱਚ ਅਤੇ ਸੈਲਡ ਵਿੱਚ ਬਹੁਤਾ ਯੂਜ਼ ਹੁੰਦਾ।
ਅੱਛਾ, ਇਹਦੇ ਵਿੱਚ ਗੰਢੀ ਨਹੀਂ ਹੁੰਦੀ?
ਹੁੰਦੀ ਹੈ ਜੀ, ਮੋਟੀ ਹੁੰਦੀ।
ਅੱਛਾ, ਇਹਦੇ 'ਚ ਮੋਟੀ ਹੁੰਦੀ।
ਹਾਂਜੀ, ਮੈਂ ਤਿੰਨ ਚਾਰ ਹੀ ਹੋਣਗੀਆਂ।
ਅੱਛਾ, ਮੋਟੀਆਂ ਹੁੰਦੀਆਂ ਗੰਢੀਆਂ।
ਹਾਂ, ਮੋਟੀਆਂ ਗੰਢੀਆਂ ਹੋਣਗੀਆਂ, ਤਿੰਨ ਚਾਰ ਹੀ ਹੋਣਗੀਆਂ, ਜ਼ਿਆਦਾ ਨਹੀਂ ਹੋਣਗੀਆਂ।
ਹਾਂ, ਇਹ ਤਾਂ ਬਹੁਤ ਫਰਕ ਹੈ ਜੀ, ਆਹ ਤਾਂ ਲਸਣ ਬਹੁਤ ਵੱਡਾ ਗੰਢੀ ਆ।
ਆਹ ਆਹ ਹਾਂ, ਮਤਲਬ ਕਿ
ਆ ਦਿਖਾਇਓ ਗੁਲਸ਼ਨ ਨੇੜੇ ਆ ਕੇ ਵੀ ਆਹ ਗੰਢੀ ਕਿੱਡੀ ਵੱਡੀ ਹੈ।
ਆਹ ਵੇਖੋ, ਮਤਲਬ ਕਿ ਇਹ ਯੂਜ਼ ਕਰਨਾ ਸੌਖਾ।
ਹਾਂ, ਇਹਦੀ ਉਹਦੇ ਵਾਂਗੂ ਛਿੱਲਣ ਦੀ ਨਹੀਂ ਲੋੜ, ਜਿਹੜਾ ਛਿੱਲਣਾ ਬੜਾ ਔਖਾ ਪੈਂਦਾ।
ਛਿੱਲਣ, ਹਾਂ ਹਾਂ, ਅਤੇ ਉਹ ਜਿਹੜਾ ਬਰੀਕ ਛਿੱਲਣਾ ਔਖਾ। ਇਹ ਦੇਖੋ, ਦੋ ਪਾ ਦਈਏ ਅਤੇ ਸਬਜ਼ੀ ਵਾਸਤੇ ਤਿਆਰ ਹੈ।
ਕੋਈ ਲੋੜ ਨਹੀਂ ਇਹਨਾਂ।
ਇਹਦਾ ਥੋੜ੍ਹਾ ਹੁੰਦਾ ਕਿ ਤੜਕੇ 'ਚ ਆਪਾਂ ਘਿਓ ਡਾਇਰੈਕਟ ਫਰਾਈ ਨਾ ਕਰੀਏ, ਕਿ ਉਹ ਝੱਗ ਜਿਹੀ ਬਣ ਜਾਂਦੀ ਹੈ।
ਹਾਂ। ਅੱਛਾ।
ਇਹਨੂੰ ਜੋ ਵੀ ਸਬਜ਼ੀ ਬਣਾਉਣੀ, ਉਸ ਤੋਂ ਬਾਅਦ ਸਬਜ਼ੀ ਪਾ ਕੇ ਅਤੇ ਬਾਅਦ 'ਚ ਪਾਈਏ, ਫੇਰ ਠੀਕ ਰਹਿੰਦਾ।
ਅੱਛਾ। ਵੀ ਜਿਹੜੇ ਪੌਸ਼ਟਿਕ ਤੱਤ ਆ ਇਹਦੇ ਉਹ ਵੀ ਬਣੇ ਰਹਿਣ ਜਿਹੜੇ।
ਬਣੇ ਨਾਲ, ਹਾਂਜੀ, ਸਵਾਦ ਦਾ ਪੂਰਾ ਜੀ। ਹਾਂ
ਤੇ ਬਾਕੀ ਕੰਮ ਉਹ ਦੇਸੀ ਲਸਣ ਵਾਲਾ ਹੀ ਹੈ ਸਾਰਾ।
ਹਾਂ, ਲਸਣ ਵਾਲਾ, ਗਾਰਲਿਕ ਵਾਲਾ ਜੀ ਸਾਰਾ ਜੀ।
ਹਾਂ, ਆਹ ਦੇਖੋ, ਇਹਦਾ ਐ ਜਿਹੜਾ ਆਮ ਦੇਸੀ ਹੁੰਦਾ ਉਹ ਤਾਂ ਇੱਕ ਇੱਕ ਜਿਹੜੀ ਉਹ ਪੂਰੀ ਇੰਨੀ ਕੁ ਪੂਰੀ ਹੁੰਦੀ ਆ, ਪਰ ਇਹਦੀ ਇੱਕ ਗੰਢੀ ਓਡੀ ਵੱਡੀ ਆ।
ਹਾਂਜੀ ਹਾਂਜੀ ਹਾਂਜੀ
ਤੇ ਇਹਦੀ ਫਿਰ ਮੰਨ ਲਓ, ਖੈਰ ਤੁਸੀਂ ਤਾਂ ਇਹ ਆਪਦੇ ਘਰ ਲਈ ਜਿਹੜਾ ਵਾ ਤਿਆਰ ਕੀਤਾ ਵਾ, ਤੇ ਮਾਰਕੀਟਿੰਗ ਲਈ ਉਹ ਮਿਲ ਜਾਂਦਾ ਆਸਾਨੀ ਨਾਲ ਕਿ ਜਾਂ ਕਈ ਵਾਰੀ ਜਿਹੜਾ ਕਿਸਾਨ ਕਹਿੰਦਾ ਫਸਲ ਸੁੱਟਣ ਚੱਲੇ, ਉਹ ਸੁੱਟਣ ਵਾਲਾ ਹੀ ਕੰਮ ਹੁੰਦਾ?
ਹਾਂਜੀ। ਨਹੀਂ ਜੀ, ਮਾਰਕ ਸੁੱਟਣ ਵਾਲਾ ਕੰਮ ਤਾਂ ਨਹੀਂ ਹੈਗਾ ਜੀ। ਤੁਸੀਂ ਲਸਣ ਵੇਖੋ, ਲੋਕੀ ਕਹਿੰਦੇ ਆ ਕਿ ਸਸਤਾ ਹੋ ਜਾਣਾ, ਸਸਤਾ ਹੋ ਜਾਣਾ, ਰੁੱਲ ਜਾਣਾ, ਰੁੱਲ ਜਾਣਾ। ਹਜੇ ਪੂਰੀ ਹਾਰਵੈਸਟ ਕੰਪਲੀਟ ਨਹੀਂ ਹੋਈ ਲਸਣ ਦੀ, ਅਤੇ ਹੁਣ ਵੀ ਜਿਹੜਾ 130-40 ਰੁਪਏ ਰੇਟ ਚੱਲ ਗਿਆ ਲਸਣ ਦਾ। ਇਹ ਜਿਉਂ ਜਿਉਂ ਹੁਣ ਅਗਾਂਹ ਸੀਜ਼ਨ ਵੱਧਦਾ ਜਾਣਾ, ਬਰਸਾਤ ਤੋਂ ਬਾਅਦ ਤੁਸੀਂ ਵੇਖੋ ਪਿਛਲੇ ਸਾਲ ਵਾਲਾ ਰੇਟ ਆ ਜਾਣਾ।
ਹਾਂ, ਇਹ ਤਾਂ ਪਿਛਲੀ ਵਾਰੀ ਤਾਂ ਬਹੁਤ ਜ਼ਿਆਦਾ 300-400 ਤੱਕ ਵੀ ਚਲਾ ਗਿਆ ਸੀਗਾ ਇਹ।
ਆਹ ਵੇਖੋ ਜੀ, ਲੋਕੀ ਕਹਿੰਦੇ ਆ ਕਿ ਲੋਕਾਂ ਕੋਲ ਸੁੱਟਣਾ ਪੈਣਾ। ਹੁਣ ਪਿਛਲੀ ਆਪਾਂ ਵੀਡੀਓ ਕੀਤੀ ਸੀ ਅਤੇ ਲੋਕਾਂ ਕਮੈਂਟ ਕੀਤਾ ਕਿ ਤੁਹਾਨੂੰ ਆ ਕੇ ਸੁੱਟਣਾ ਪੈਣਾ, ਲੋਕਾਂ ਨੂੰ ਕਿਉਂ ਮੂਰਖ ਬਣਾਉਂਦੇ ਹੋ, ਗਲਤ ਰਾਏ ਨਾ ਪਾਓ, ਲੋਕੀ ਅੱਗੇ ਮਰੇ ਨੇ।
ਲੋਕ ਕਮੈਂਟ ਕਰ। ਹਾਂ ਹਾਂ,
ਅਤੇ ਐਤਕੀ ਤੁਸੀਂ ਵੇਖ ਲਓ, ਅਜੇ ਖਤਮ ਨਹੀਂ ਹੋਇਆ ਕੰਮ ਅਤੇ 130-40 ਰੇਟ ਚੱਲ ਗਿਆ।
130-40 ਹੋ ਗਿਆ। ਹਾਂ
ਸਾਡੇ ਕੋਲ ਜਿਹੜਾ ਅਸੀਂ ਸੀਡ ਆਪਾਂ ਰੱਖਿਆ ਸੀ, ਉਹ ਸੱਜਣ ਮਿੱਤਰ ਹੀ ਲੈ ਗਏ, ਜਿਹੜੇ ਸਿਆਣੇ ਸੀਗੇ, ਜਿਹਨਾਂ ਨੂੰ ਪਤਾ ਕਿ ਅਗਾਂਹ ਜਾ ਕੇ ਸੀਡ ਜਿਹੜਾ ਨਹੀਂ ਮਿਲਣਾ, ਉਹ ਜ਼ੋਰ ਪਾ ਕੇ ਸਾਡੇ ਕੋਲ ਲੈ ਗਏ।
ਹਾਂ, ਵੇਖ ਕੇ। ਹਾਂ, ਅੱਛਾ।
ਸਾਡੇ ਕੋਲ ਮਸਾਂ ਆਪਣੇ ਜੋਗੇ ਬਚਿਆ ਜਿਹੜਾ ਸੀਡ ਅਸੀਂ ਰੱਖਿਆ।
ਹਾਂ, ਚਲੋ ਫਿਰ ਵੀ ਬਹੁਤ ਵਧੀਆ। ਮਤਲਬ ਮੈਨੂੰ ਇਹ ਗੱਲ ਆ, ਜਿਵੇਂ ਮੈਂ ਸਟਾਰਟਿੰਗ 'ਚ ਵੀ ਕਿਹਾ ਵੀ ਜਿਹੜਾ ਉਹ ਫਸਲੀ ਚੱਕਰ ਆ ਸਾਨੂੰ ਜਿਹੜਾ ਝੋਨੇ ਕਣਕ ਵਾਲਾ, ਜੇ ਉਹ ਛੱਡ ਦਿਆਂਗੇ ਤੇ ਥੋੜਾ ਜਿਹਾ ਸੌਖਾ ਤਾਂ ਮੈਨੂੰ ਲੱਗਦਾ ਵੀ ਹੁੰਦਾ ਹੀ ਆ ਇਹਦੇ 'ਚ।
ਹਾਂਜੀ ਹਾਂਜੀ, ਬਿਲਕੁਲ ਜੀ, ਆਪਣੀ ਮਰਜ਼ੀ ਨਾਲ ਚੀਜ਼ ਵੇਚਣੀ, ਅੰਦਰ ਰੱਖੋ। ਇਹ ਹੁਣ 5-6 ਮਹੀਨੇ ਸਾਲ ਤੱਕ ਰਹਿ ਸਕਦਾ, ਅੰਦਰ ਰੱਖੋ ਜਦੋਂ ਜੀਅ ਕਰੇ ਵੇਚੋ।
ਹਾਂ ਹਾਂ, ਪਰ ਉਹ ਬਹੁਤੇ ਕਿਸਾਨਾਂ ਨੇ ਹੁੰਦਾ ਨਾ ਵੀ ਪੈਸੇ ਪਹਿਲਾਂ ਫੜੇ ਹੁੰਦੇ ਆ, ਵੀ ਫਸਲ ਤਾਂ ਸਾਡੀ ਉੱਗਣ ਤੋਂ ਪਹਿਲਾਂ ਵਿਕੀ ਹੁੰਦੀ ਆ।
ਚਲੋ ਜਿੰਨੇ ਕੁ ਪੈਸੇ ਫੜੇ ਉਹਨੇ ਕੁ ਦੂਜੀ ਬੀਜ ਲਿਆ ਕਰੋ, ਬਾਕੀ ਮਾੜੀ ਮੋਟੀ ਵੀ ਮਿਹਨਤ ਕਰੋ, ਦੂਜੇ ਪਾਸੇ ਨੂੰ ਜਾਓ, ਅਤੇ ਇੱਕ ਅੱਧੀ ਫਸਲ ਵੀ ਤੁਹਾਡੀ ਚੰਗੀ ਹੋ ਗਈ ਅਤੇ ਜਿਹੜੇ ਫੜੇ ਉਤਰ ਜਾਣਗੇ ਸਾਰੇ।
ਹਾਂ।
ਨਹੀਂ, ਹੁਣ ਚਲੋ ਫਿਰ ਆਮ ਲੋਕਾਂ ਦਾ ਹੀ ਸਵਾਲ ਜਿਹੜਾ ਆਪਾਂ ਪਿਛਲੀ ਵਾਰੀ ਉਹ ਪੈਲੀ ਚੋਂ ਆਪਾਂ ਕੀਤੀ ਸੀਗੀ, ਇਹ ਦੱਸੋ ਵੀ ਹੁਣ ਮੁਨਾਫਾ ਹੋਇਆ ਉਹਦੇ ਚੋਂ?
ਹਾਂਜੀ ਹਾਂਜੀ, ਬਿਲਕੁਲ ਹੋਇਆ ਜੀ, ਬਿਲਕੁਲ।
ਸੱਚ ਦੱਸਿਓ, ਕਿਉਂਕਿ ਲੋਕਾਂ ਨੂੰ ਮੋਟੀਵੇਟ ਕਰੀਏ ਆਪਾਂ ਵੀ ਲੋਕੀ ਇਹਦਾ ਨਾ।
ਮੈਂ ਤੁਹਾਨੂੰ ਦੱਸਿਆ ਜੀ, ਸਾਡੇ ਕੋਲ ਜਿੰਨਾ ਸੀਗਾ ਉਹ ਸੱਜਣ ਮਿੱਤਰ ਹੀ ਲੈ ਗਏ ਤੇ ਲੈ ਵੀ ਇਸੇ ਹਿਸਾਬ ਨਾਲ ਦਿੱਤਾ, ਸੌ ਦੇ ਦਿੱਤਾ, ਕਿਉਂਕਿ ਇਹਨਾਂ ਆਪਣੇ ਮਿੱਤਰਾਂ ਨੂੰ ਨਾ ਨਹੀਂ ਹੁੰਦੀ ਤੇ ਬੜਾ ਵਧੀਆ ਰਿਹਾ ਜੀ ਕੰਮ, ਕੋਈ ਗੱਲ ਨਹੀਂ।
ਹਾਂ, ਅੱਛਾ, ਹਾਂ, ਪਰ ਜੇ ਹਿਸਾਬ ਨਾਲ ਵੀ ਦਿੱਤਾ ਤਾਂ ਵੀ ਬਚਤ ਹੋਈ ਹੈ ਨਾ?
ਬਿਲਕੁਲ ਹੋਈ, ਬਿਲਕੁਲ ਬਚਤ ਹੋਈ।
ਹਾਂ ਹਾਂ, ਚਲੋ ਠੀਕ ਆ।
ਹਾਂ,
ਆਹ ਮੈਨੂੰ ਦਿਖਾਓ, ਮੈਂ ਇੱਕ ਵਾਰੀ ਜ਼ਰੂਰ ਦਿਖਾ ਦਿਆਂ ਵੀ ਆਹ ਵੇਖੋ ਗੰਢੀਆਂ ਦੇਖੋ ਵੀ ਆਹ ਗੁਲਸ਼ਨ ਆ ਦਿਖਾਇਓ। ਇਹ ਲਸਣ ਦਾ ਨਹੀਂ ਤੇ ਉੱਦਾਂ ਪੂਰੀ ਗੰਢੀ ਜਿਹੜੀ ਆਪਾਂ ਬਾਜ਼ਾਰੋਂ ਦੇਸੀ ਲੈਂਦੇ ਹਾਂ, ਉਹ ਪੂਰਾ ਇੱਕ ਇੰਨਾ ਲਸਣ ਹੁੰਦਾ ਤੇ ਉਹਦੇ ਚੋਂ ਗੰਢੀਆਂ ਨਿਕਲਦੀਆਂ। ਪਰ ਇਹ ਜਿਹੜਾ ਕਸ਼ਮੀਰੀ ਲਸਣ ਹੈ ਜਾਂ ਜਿਹਨੂੰ ਚਾਈਨੀਜ਼ ਲਸਣ ਕਹਿ ਦਿਓ, ਉਹਦਾ ਚਾਈਨੀਜ਼ ਨਹੀਂ ਕਹਿਣਾ ਆਪਾਂ, ਹਾਂ ਕਸ਼ਮੀਰੀ ਲਸਣ ਹੈ ਇਹ, ਕਸ਼ਮੀਰੀ ਲਸਣ ਆ।
ਨਹੀਂ ਚਾਈਨੀਜ਼ ਨਹੀਂ ਹੈਗਾ ਇਹ, ਕਸ਼ਮੀਰੀ। ਹਾਂ, ਕਸ਼ਮੀਰੀ।
ਤੇ ਇਹ ਨਾ ਸੋਚਿਓ ਵੀ ਕਸ਼ਮੀਰ 'ਚ ਹੁੰਦਾ ਹੈ, ਇਹ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਹੋਇਆ, ਬੜੇ ਸ਼ਾਨਦਾਰ ਤਰੀਕੇ ਦੇ ਨਾਲ ਇੱਥੇ ਹੋਇਆ। ਇੱਕ ਵਾਰੀ ਆ ਦਿਖਾ ਵੀ ਦਿਓ ਵੀ ਪਟਾਈ ਚੱਲ ਰਹੀ ਆ। ਤੇ ਇਹਦੇ ਤੋਂ ਮੈਡੀਸਨ ਵੀ ਤਿਆਰ ਕੀਤੀ ਜਾਂਦੀ ਹੈ ਕਿ ਹਜ਼ਾਰਾਂ ਰੁਪਏ ਦੀ ਮੈਡੀਸਨ ਜਿਹੜੀ ਹੈ ਉਹ BP ਦੀ ਜਾਂ ਬਲੱਡ ਨੂੰ ਕੰਟਰੋਲ ਕਰਨ ਲਈ, ਬਲੱਡ ਪ੍ਰੈਸ਼ਰ ਨੂੰ, ਜਾਂ ਖੂਨ ਗਾੜਾ ਹੈ ਉਸ ਨੂੰ ਪਤਲਾ ਕਰਨ ਦੇ ਲਈ। ਵੈਸੇ ਵੀ ਗਾਰਲਿਕ ਜਿਹੜਾ ਦਵਾਈ ਦੇ ਤੌਰ 'ਤੇ ਵਰਤਿਆ ਜਾਂਦਾ, ਬਹੁਤ ਇਮਿਊਨਿਟੀ ਵੀ ਹੁੰਦੀ ਇਹਦੇ 'ਚ। ਤਾਂ ਇਹ ਜੇਕਰ ਤੁਸੀਂ ਥੋੜ੍ਹਾ ਜਿਹਾ ਲੀਹ ਤੋਂ ਹਟ ਕੇ ਕੰਮ ਕਰੋਗੇ ਤਾਂ ਤੁਹਾਨੂੰ ਪੈਸੇ ਵੱਲੋਂ ਵੀ ਬਚਤ ਵਧੀਆ ਹੋ ਜੂਗੀ ਤੇ ਤੁਹਾਡਾ ਇੱਕ ਨਾਮ ਵੀ ਕਹਿ ਲਓ ਵੀ ਜਾਂ ਰੁਤਬਾ ਹੈ ਉਹ ਵੀ ਸਮਾਜ ਨਾਲੋਂ ਉੱਚਾ ਹੁੰਦਾ, ਕਿਉਂਕਿ ਫਸਲੀ ਚੱਕਰ ਦੇ ਵਿੱਚ ਫਸਣ ਦੇ ਨਾਲ ਕਿਸਾਨ ਬਹੁਤੇ ਫਾਇਦੇ ਦੇ ਵਿੱਚ ਨਹੀਂ ਗਏ, ਨੁਕਸਾਨ ਦੇ ਵਿੱਚ। ਜੇ ਥੋੜ੍ਹਾ ਜਿਹਾ ਲੀਹ ਤੋਂ ਹਟ ਕੇ ਕੰਮ ਕਰੋਗੇ ਤਾਂ ਤੁਹਾਨੂੰ ਮੁਨਾਫਾ ਵੱਧ ਹੋਵੇਗਾ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.